ਸਤਿ ਸ਼੍ਰੀ ਅਕਾਲ ਕਿਸਾਨ ਵੀਰੋ।
ਠੀਕ ਆ ਜੀ।
ਆਜੋ ਅ, ਤੁਹਾਨੂੰ ਅੱਜ ਸਾਡੇ ਹੈਪੀ ਕਸਟਮਰ ਨਾਲ ਮਿਲਾਈਏ ਜੋ ਕਿ ਮੋਹਾਲੀ ਤੋਂ ਨੇ। ਅੱਜ ਸਾਡੇ ਕੋਲ ਇੱਕ ਟੂ ਰੋ ਦੀ ਪੋਟੈਟੋ ਪਲਾਂਟਰ ਡਿਸਕ ਵਾਲਾ ਮਾਡਲ ਲੈ ਕੇ ਜਾ ਰਹੇ ਨੇ, ਜਿਹੜਾ ਅਸੀਂ ਹਾਲਾਂ ਇਹਦੇ ਵਿੱਚ ਟੌਪ ਮਾਡਲ ਬਣਾਇਆ ਟਾਈਗਰ ਜ਼ੈਡ ਸੀਰੀਜ਼। ਆਜੋ ਪਹਿਲਾਂ ਇਹਨਾਂ ਦਾ ਨਾਮ ਪੁੱਛਦੇ ਹਾਂ ਔਰ ਕਿੱਥੋਂ ਆਏ ਨੇ। ਸਤਿ ਸ਼੍ਰੀ ਅਕਾਲ ਕਿਸਾਨ ਵੀਰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਨਾਮ ਆ ਜੀ, ਕਿਹੜਾ ਪਿੰਡ ਆ ਜੀ, ਕਿਹੜਾ ਜ਼ਿਲ੍ਹਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ, ਮੋਹਾਲੀ ਜ਼ਿਲ੍ਹਾ ਜੀ, ਤਹਿਸੀਲ ਖਰੜ ਜੀ।
ਹਾਂਜੀ ਹਾਂਜੀ ਅੱਛਾ ਜੀ, ਤੇ ਤੁਸੀਂ ਅੱਜ ਸਾਡੇ ਕੋਲ ਮਸ਼ੀਨ ਲੈਣ ਆਏ ਹੋ, ਅਹ ਕੀ ਤੁਸੀਂ ਥੋੜਾ ਜਿਹਾ ਇਸ ਬਾਰੇ ਚਾਨਣ ਪਾਓ, ਕਿਵੇਂ ਸਾਡੀ ਮਸ਼ੀਨ ਕਿੱਥੇ ਦੇਖੀ ਤੁਸੀਂ, ਅਹ ਕਿਵੇਂ ਬੁਕਿੰਗ ਕਰਾਈ?
ਅਸੀਂ ਸਾਡੇ ਏਰੀਏ ਵਿੱਚ ਖਰੜ ਗਈ ਹੋਈ ਸੀਗੀ ਜੀ ਪਹਿਲਾਂ ਮਸ਼ੀਨ ਇਹ, ਤੇ ਉਹਨੂੰ ਦੇਖ ਕੇ ਅਸੀਂ ਉਹਨਾਂ ਤੋਂ ਲਵਾਏ ਵੀ ਸੀਗੇ ਜੀ ਆਲੂ, ਤੇ ਬਹੁਤ ਵਧੀਆ ਚੱਲਦੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਉਹਨੂੰ ਦੇਖ ਕੇ ਅਸੀਂ ਵੀਡੀਓ ਵੀ ਦੇਖੀ ਤੁਹਾਡੀ ਕੱਢ ਕੇ, ਤੇ ਉਹ ਤੋਂ ਬਾਅਦ ਅਸੀਂ ਫਿਰ ਲੈ ਕੇ ਚੱਲੇ ਹਾਂ ਜੀ ਹੁਣ।
ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਕੀ ਕਿਹਾ ਸਾਡੀ ਮਸ਼ੀਨ ਬਾਰੇ, ਕਿਵੇਂ ਸਾਡੀ ਯਾਨੀ ਕਿ ਰਿਜ਼ਲਟ ਕਿਵੇਂ ਸੀ ਬਈ?
ਉਹ ਕਹਿੰਦੇ ਬਹੁਤ ਵਧੀਆ ਚੱਲਦੀ ਹੈ ਜੀ।
ਅੱਛਾ ਜੀ, ਤੇ ਉਹ- ਉਹਨੂੰ ਦੇਖ ਕੇ ਯਾਨੀ ਕਿ ਉਹਨਾਂ ਨੂੰ ਹਾਂ, ਉਹਨਾਂ ਤੋਂ ਰਿਵਿਊ ਲੈ ਕੇ ਤੁਸੀਂ ਸਾਡੇ ਕੋਲ ਮਸ਼ੀਨ ਬੁੱਕ ਕਰਾਈ।
ਹਾਂਜੀ ਹਾਂ, ਉਹਨੂੰ ਦੇਖ ਕੇ ਅਸੀਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਜੋ ਜਿਵੇਂ ਤੁਹਾਡੀ ਅਸੀਂ ਬੁਕਿੰਗ ਕੀਤੀ ਸੀ ਹਨਾ, ਜੋ ਸਾਨੂੰ ਅਸੀਂ ਦੱਸਿਆ ਸੀ, ਦਿਖਾਇਆ ਸੀ, ਕੀ ਤੁਹਾਨੂੰ ਅੱਜ ਉਦੋਂ ਤੁਹਾਨੂੰ ਵੱਧ ਕੇ ਮਿਲਿਆ?
ਹਾਂਜੀ ਹਾਂਜੀ
ਠੀਕ ਹੈ।
ਹਾਂਜੀ ਉਹ ਤੋਂ ਵੱਧ ਕੇ ਸਾਨੂੰ ਟੂਲ ਮਿਲਿਆ ਜੀ, ਸਾਰਾ ਸਮਾਨ ਮਿਲਿਆ ਇਹਦੇ ਨਾਲ ਜੀ।
ਹਾਂਜੀ ਹਾਂਜੀ
ਤੇ ਜਿਹੜੀਆਂ ਮਤਲਬ ਚੱਕਣੇ ਵਾਲੀਆਂ ਹੁੰਦੀਆਂ, ਆਲੂ ਚੱਕਣ ਵਾਲੀਆਂ, ਉਹ ਸਾਰੀਆਂ ਸਪੇਅਰ ਦਿੱਤੀਆਂ ਨਾਲ ਇਹਨਾਂ ਨੇ ਬਾਈ ਜੀ ਉਹਨਾਂ ਨੇ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਯਾਨੀ ਕਿ ਅੱਜ ਤੱਕ ਦੀ ਸਾਡੀ ਜਿਹੜੀ ਡੀਲਿੰਗ ਆ ਹੁਣ ਤੱਕ।
ਡੀਲ ਬਹੁਤ ਵਧੀਆ ਜੀ, ਬਹੁਤ ਵਧੀਆ ਡੀਲ ਹੈ। ਹਾਂਜੀ।
ਆਜੋ ਕਿਸਾਨ ਵੀਰੋ, ਤੁਹਾਨੂੰ ਮਸ਼ੀਨ ਬਾਰੇ ਵੀ ਤੁਹਾਨੂੰ ਦਿਖਾ ਦਈਏ। ਅਹ ਇਹਦੇ ਵਿੱਚ ਮੈਂ ਸਿਰਫ ਤੁਹਾਨੂੰ ਇੱਕੋ ਹੀ ਪੁਆਇੰਟ ਇਹ ਜਿਹਾ ਦੱਸੂ ਜੋ ਇਹ ਮਸ਼ੀਨ ਨੂੰ ਖਾਸ ਬਣਾਉਂਦਾ। ਆਹ ਦੇਖੋ, ਅਸੀਂ ਇਹਦੇ ਵਿੱਚ ਜਿਹੜੀਆਂ ਡੱਬੀਆਂ ਲਾਈਆਂ ਨੇ, ਇਹ ਇੰਟਰਨੈਸ਼ਨਲ ਲੈਵਲ ਦਾ ਡਿਜ਼ਾਈਨ ਆ ਜੀ। ਠੀਕ ਆ, ਇਹ ਜਿਹੜੀਆਂ ਬਾਹਰਲੀਆਂ ਕੰਪਨੀਆਂ ਨੇ ਜੀ, ਉਹੀ ਇਹ ਡਿਜ਼ਾਈਨ ਲਾਉਂਦੀਆਂ ਨੇ। ਇਹਦਾ ਫਾਇਦਾ ਕੀ ਆ? ਇਹਦੇ ਵਿੱਚ ਮਿੱਟੀ ਬਿਲਕੁਲ ਨਹੀਂ ਕੱਢਦੀ। ਜਦੋਂ ਮਿੱਟੀ ਨਹੀਂ ਕੱਢੂਗੀ ਤਾਂ ਆਪਣੀ ਆਲੂ ਦੀ ਮਿਸਿੰਗ ਬਿਲਕੁਲ ਨਹੀਂ ਹੋਊਗੀ। ਠੀਕ ਆ, ਆਮ ਲੱਗਦੀਆਂ ਨਾ ਪਲੇਨ ਡੱਬੀਆਂ, ਜੋ ਕਿ ਅਸੀਂ ਵੀ ਲਾ ਰਹੇ ਸੀ, ਇਹ ਅਸੀਂ ਵੀ ਆਹੀ ਮਾਡਲ ਦੇ ਵਿੱਚ ਲਾਣੀਆਂ ਸਟਾਰਟ ਕੀਤੀਆਂ ਨੇ ਕਿ ਜੋ ਕਿ ਅਸੀਂ ਕਿਸਾਨਾਂ ਨੂੰ ਵਧੀਆ ਤੋਂ ਵਧੀਆ ਆਪਾਂ ਮਾਡਲ ਬਣਾ ਕੇ ਦਈਏ, ਵਧੀਆ ਤੋਂ ਵਧੀਆ ਚੀਜ਼ ਲਾ ਕੇ ਦਈਏ। ਵਿਦਆਊਟ ਜੁਆਇੰਟ ਪਟੇ ਨੇ ਜੀ। ਹੋਰ ਅਸੀਂ ਪਿਛਲੇ ਸਾਲ ਨੂੰ ਦੱਸ ਰਹੇ ਮੈਂ ਤੁਹਾਨੂੰ ਕੀ ਕਰ ਰਹੇ ਹਾਂ। ਅਸੀਂ ਇਹਦੇ ਵਿੱਚ ਸਾਰੀ ਟੋਟਲ ਫਰੇਮ 'ਚ ਮਿਗ ਵੈਲਡਿੰਗ ਆ ਜੀ, ਟੋਟਲ ਉੱਪਰ ਇਹਦੇ ਵਿੱਚ ਸਾਰੀ ਨਟਾ ਬੋਲਟਾਂ ਤੇ ਆ ਜੀ। ਠੀਕ ਆ ਨਾ ਜੀ? ਤੁਸੀਂ ਕੋਈ ਵੀ ਪਾਰਟ ਮੰਗੋਗੇ, ਜਿਵੇਂ ਆਪਾਂ ਗੱਡੀਆਂ ਦਾ ਲੈਂਦੇ ਆ ਨਾ, ਤਾਂ ਅਸੀਂ ਇੱਥੋਂ ਭੇਜਾਂਗੇ, ਜਾ ਕੇ ਸਿੱਧਾ ਫਿਟਿੰਗ ਹੋਊਗਾ। ਤਾਂ ਇੱਕ ਵਾਰੀ ਕਿਸਾਨ ਵੀਰੋ ਸਾਡੀ ਫੈਕਟਰੀ ਦੇ ਵਿੱਚ ਜ਼ਰੂਰ ਜ਼ਰੂਰ ਵਿਜ਼ਿਟ ਕਰੋ। ਠੀਕ ਆ, ਗਿਆਰਾਂ ਤਰ੍ਹਾਂ ਦੇ ਮਾਡਲ ਬਣਦੇ ਨੇ। ਠੀਕ ਆ ਜੀ, ਤੇ ਮਸ਼ੀਨ ਚਾਹੇ ਜਿੱਥੋਂ ਮਰਜ਼ੀ ਲਓ, ਤੁਸੀਂ ਇੱਕ ਵਾਰੀ ਜ਼ਰੂਰ ਦੇਖੋ। ਤੁਹਾਡੇ ਲਈ ਵੀ ਅਸੀਂ ਇੰਨੀ ਮਿਹਨਤ ਕੀਤੀ ਆ। ਠੀਕ ਆ ਨਾ, ਇੱਕ ਵਾਰੀ ਆ ਕੇ ਦੇਖੋ ਔਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।